ਚੱਲ।
ਮੁੰਦਰੀ ਕਢਾ ਦੇ, ਇੱਕ ਸੂਟ ਬਣਵਾ ਦੇ ਵੇ। ਮੁੰਦਰੀ ਕਢਾ ਦੇ, ਇੱਕ ਸੂਟ ਬਣਵਾ ਦੇ, ਇੱਕ ਲੈ ਦੇ ਡੋਰੀਆ ਕਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ, ਸੂਟ ਮਿੱਤਰਾ ਸਵਾ ਦੇ ਫੁੱਲਾਂ ਵਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ, ਸੂਟ ਮਿੱਤਰਾ ਸਵਾ ਦੇ ਫੁੱਲਾਂ ਵਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ।
ਮੁੰਦਰੀ ਕਢਾ ਦੂੰ, ਨਾਲੇ ਸੂਟ ਬਣਵਾ ਦੂੰ ਨੀ। ਮੁੰਦਰੀ ਕਢਾ ਦੂੰ, ਨਾਲੇ ਸੂਟ ਬਣਵਾ ਦੂੰ, ਜੁੱਤੀ ਕੱਢਵੀਂ ਲਿਆ ਦੂੰ ਤਿੱਲੇ ਵਾਲੀ। ਮਾੜਾ ਮੋਟਾ ਰੱਖ ਜਿਗਰਾ, ਐਵੇਂ ਹੋ ਨਾ ਵੈਰ ਨੇ ਕਾਹਲੀ ਨੀ। ਮਾੜਾ ਮੋਟਾ ਰੱਖ ਜਿਗਰਾ।
ਪੰਜ ਸਾਲ ਹੋ ਗਏ ਤੇਰੇ ਨਾਲ ਯਾਰੀ ਲਾਈ ਵੇ, ਗੱਲਾਂ ਬਾਤਾਂ ਮਾਰ ਮੈਨੂੰ ਜਾਨਾ ਟਰਕਾਈ ਵੇ। ਗੱਲਾਂ ਬਾਤਾਂ ਮਾਰ ਮੈਨੂੰ ਜਾਨਾ ਟਰਕਾਈ ਵੇ। ਹਰ ਵੇਲੇ ਕਰ ਜਾਨਾ ਕਾਲਾ ਮਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ, ਸੂਟ ਮਿੱਤਰਾ ਸਵਾ ਦੇ ਫੁੱਲਾਂ ਵਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ, ਸੂਟ ਮਿੱਤਰਾ ਸਵਾ ਦੇ ਫੁੱਲਾਂ ਵਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ।
ਸੂਟ ਦੀ ਕੀ ਗੱਲ, ਇਹ ਕਿੱਡੀ ਕੁ ਹੈ ਚੀਜ਼ ਨੀ। ਐਤਕੀ ਕਰਾਂਗੇ ਬਸ ਪੂਰੀ ਤੇਰੀ ਰੀਝ ਨੀ। ਐਤਕੀ ਕਰਾਂਗੇ ਬਸ ਪੂਰੀ ਤੇਰੀ ਰੀਝ ਨੀ। ਤੇਰੇ ਜਹੀ ਨਾ ਹੈ, ਤੇਰੇ ਜਹੀ ਨਾ ਤੇ ਆਉਣੀ ਫੇਰ ਪਾਲੀ। ਮਾੜਾ ਮੋਟਾ ਰੱਖ ਜਿਗਰਾ, ਐਵੇਂ ਹੋ ਨਾ ਵੈਰ ਨੇ ਕਾਹਲੀ ਨੀ। ਮਾੜਾ ਮੋਟਾ ਰੱਖ ਜਿਗਰਾ, ਐਵੇਂ ਹੋ ਨਾ ਵੈਰ ਨੇ ਕਾਹਲੀ। ਹਾਏ, ਮਾੜਾ ਮੋਟਾ ਰੱਖ ਜਿਗਰਾ।
ਕਰ ਦੇ ਜੇ ਪੂਰੀ ਮੇਰੀ ਮਿੱਤਰਾ ਦਲੀਲ ਵੇ, ਕਰ ਦੇ ਜੇ ਪੂਰੀ ਮੇਰੀ ਮਿੱਤਰਾ ਦਲੀਲ ਵੇ, ਮਿਲਦੀ ਰਹੂੰਗੀ ਤੈਨੂੰ ਜਾਨ ਹੀਲ ਹੀਲ ਵੇ। ਮਿਲਦੀ ਰਹੂੰਗੀ ਤੈਨੂੰ ਜਾਨ ਹੀਲ ਹੀਲ ਵੇ। ਮੈਨੂੰ ਲੱਗਦਾ ਵੇ, ਮੈਨੂੰ ਲੱਗਦਾ ਕੰਜੂਸ ਤੂੰ ਤਾਂ ਬਾਹਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ, ਸੂਟ ਮਿੱਤਰਾ ਸਵਾ ਦੇ ਫੁੱਲਾਂ ਵਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ, ਸੂਟ ਮਿੱਤਰਾ ਸਵਾ ਦੇ ਫੁੱਲਾਂ ਵਾਲਾ। ਲਾਉਂਦੀ ਪਾਉਂਦੀ ਯਾਦ ਕਰੂੰਗੀ।
ਉਹ ਪਾਸ਼ ਲੰਬੀ ਟਾਬ ਵਾਲਾ ਦਿਲ ਦਰਿਆ ਨੀ। ਉਹ ਪਾਸ਼ ਲੰਬੀ ਟਾਬ ਵਾਲਾ ਦਿਲ ਦਰਿਆ ਨੀ। ਉਹ ਪੈਰਾਂ ਨੂੰ ਵੀ ਦੇਊ ਤੈਨੂੰ ਝਾਂਜਰਾਂ ਕਰਾ ਨੀ। ਉਹ ਪੈਰਾਂ ਨੂੰ ਵੀ ਦੇਊ ਤੈਨੂੰ ਝਾਂਜਰਾਂ ਕਰਾ ਨੀ। ਤੋਰ ਹੋਊ ਤੇਰੀ, ਹਾਏ, ਤੋਰ ਹੋਊ ਤੇਰੀ ਜੱਗ ਤੋਂ ਨਿਰਾਲੀ। ਮਾੜਾ ਮੋਟਾ ਰੱਖ ਜਿਗਰਾ, ਐਵੇਂ ਹੋ ਨਾ ਵੈਰ ਨੇ ਕਾਹਲੀ। ਮਾੜਾ ਮੋਟਾ ਰੱਖ ਜਿਗਰਾ।
ਸੂਟ ਮਿੱਤਰਾ ਸਵਾ ਦੇ ਫੁੱਲਾਂ ਵਾਲਾ, ਲਾਉਂਦੀ ਪਾਉਂਦੀ ਯਾਦ ਕਰੂੰਗੀ।
ਐਵੇਂ ਹੋ ਨਾ ਵੈਰ ਨੇ ਕਾਲੀ ਨੀ, ਮਾੜਾ ਮੋਟਾ ਰੱਖ ਜਿਗਰਾ।
ਹੋਰ ਸਾਡੇ।